ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਬੱਤੀ ਤੋਂ ਲੈ ਕੇ ਅੱਠ ਸੌ ਤੇਤੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਤੀਜਾ, ਅਸ਼ਟਪਦੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗ ਕਉਆ ਮੁਖ ਚੁੰਚ ਗਿਆਨ, ਅੰਤਰ ਲੋਭ ਝੂਠ ਅਭਿਮਾਨ। ਬਿਨ ਨਾਵੈ ਪਾਜ ਲਹਿਗ ਨਿਦਾਨ। ਵਾਹਿਗੁਰੂ ਜੀ। ਸਤਿਗੁਰ ਸੇਵ ਨਾਮ ਵਸੈ ਮਨ ਚੀਤ, ਗੁਰ ਭੇਟੇ ਹਰ ਨਾਮ ਚਿਤਾਵੈ। ਬਿਨ ਨਾਵੈ ਹੋਰ ਝੂਠ ਪ੍ਰੀਤ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਜਗਤ ਦੇ ਵਿੱਚ ਬਹੁਤੇ ਜੀਵ ਸਿਰਫ ਪਖੰਡ ਕਰਦੇ ਨੇ ਕਿ ਸਾਨੂੰ ਆਤਮਿਕ ਗਿਆਨ ਹੈ। ਉਸ ਤਰ੍ਹਾਂ ਤੇ ਜਿਸ ਤਰ੍ਹਾਂ ਕਾਂ ਵਾਰ-ਵਾਰ ਕਾਂ ਕਾਂ ਕਰੀ ਜਾਂਦਾ ਨਾ, ਇਸ ਤਰ੍ਹਾਂ ਉਹ ਜ਼ਿਆਦਾ ਬੋਲਦੇ ਨੇ ਕਿ ਸਾਨੂੰ ਗਿਆਨ ਹੈ, ਪਰ ਉਹਨਾਂ ਨੂੰ ਆਤਮਿਕ ਗਿਆਨ ਹੈ ਨਹੀਂ। ਅੰਦਰ ਉਹਨਾਂ ਦੇ ਲੋਭ, ਝੂਠ, ਅਭਿਮਾਨ ਜੈਸੇ ਵਿਕਾਰ ਨੇ। ਫਿਰ ਕਹਿੰਦੇ, ਹੇ ਭਾਈ, ਨਾਮ ਤੋਂ ਬਿਨਾਂ ਇਹ ਜਿਹੜਾ ਤੂੰ ਧਾਰਮਿਕ ਪਖੰਡ ਪਾਜ ਬਣਾਇਆ ਹੋਇਆ, ਇਹ ਤੇਰਾ ਲਹਿ ਜਾਣਾ। ਜਦ ਤੇਰੇ ਅੰਦਰ ਨਾਮ ਨਹੀਂ ਟਿਕਿਆ, ਸਿਰਫ ਉੱਪਰੋਂ ਵਿਖਾਵਾ, ਇਹ ਤੇਰਾ ਉੱਪਰੋਂ ਜਿਹੜਾ ਪਾਜ ਆ, ਵਿਖਾਵਾ ਤੇਰਾ, ਇਹ ਫੜਿਆ ਜਾਣਾ। ਜਦੋਂ ਕਹਿੰਦੇ ਸਤਿਗੁਰ ਦੇ ਦੁਆਰਾ ਦੱਸੀ ਹੋਈ ਸੇਵਾ ਭਗਤੀ ਕੀਤੀ ਜਾਂਦੀ ਆ, ਉਹਦੇ ਰਾਹੀਂ ਜੀਵ ਦੇ ਮਨ ਵਿੱਚ, ਚਿੱਤ ਵਿੱਚ ਨਾਮ ਵਸ ਜਾਂਦਾ। ਜਦੋਂ ਗੁਰੂ ਦੇ ਨਾਲ ਮਿਲਾਪ ਹੁੰਦਾ ਜੀਵ ਦਾ, ਤਾਂ ਗੁਰੂ ਜੀਵ ਨੂੰ ਨਾਮ ਦ੍ਰਿੜਾ ਦਿੰਦੇ ਨੇ, ਚੇਤੇ 'ਚ ਵਸਾ ਦਿੰਦੇ ਨੇ। ਤੇ ਨਾਮ ਤੋਂ ਬਿਨਾਂ ਜਿਹੜੀਆਂ ਬਾਕੀ ਸਾਰੀਆਂ ਪ੍ਰੀਤਾਂ ਨੇ, ਉਹ ਝੂਠੀਆਂ ਨੇ ਸੰਸਾਰ ਦੀਆਂ। ਗੁਰ ਕਹਿਆ ਸਾ ਕਾਰ ਕਮਾਵੋ, ਸ਼ਬਦ ਚੀਨ ਸਹਿਜ ਘਰ ਆਵੋ। ਸਾਚੇ ਨਾਏ ਵਡਾਈ ਪਾਵੋ। ਜੋ ਕਹਿੰਦੇ ਗੁਰੂ ਨੇ ਦੱਸੀ ਆ ਕਾਰ ਕਰਨੀ, ਕੰਮ ਕਰਨਾ, ਉਹ ਕੀ ਹੈ? ਪਰਮੇਸ਼ਰ ਦਾ ਨਾਮ ਜਪਣਾ, ਉਹ ਕਾਰ ਕਮਾਵੋ ਕਹਿੰਦੇ। ਗੁਰੂ ਦੇ ਸ਼ਬਦ ਦੇ ਰਾਹੀਂ ਆਤਮਿਕ ਅਡੋਲਤਾ ਵਿੱਚ ਟਿਕ ਜਾਓ, ਆਪਣੇ ਨਿੱਜ ਦੇ ਘਰ ਵਿੱਚ ਵਸ ਜਾਓ। ਫਿਰ ਮਨ ਬਾਹਰ ਚੰਚਲਤਾ ਚੰਚਲਤਾਈ ਵਿੱਚ ਭੱਜਿਆ ਨਾ ਫਿਰੇ। ਸੱਚੇ ਨਾਮ ਦੇ ਨਾਲ ਹੀ ਜੀਵ ਨੂੰ ਕਹਿੰਦੇ ਲੋਕ ਪਰਲੋਕ ਵਿੱਚ ਵਡਿਆਈ ਮਿਲਦੀ ਆ।
ਆਪ ਨ ਬੂਝੈ ਲੋਕ ਬੁਝਾਵੈ, ਮਨ ਕਾ ਅੰਧਾ ਅੰਧ ਕਮਾਵੈ, ਦਰ ਘਰ ਮਹਿਲ ਠੌਰ ਕੈਸੇ ਪਾਵੈ। ਕਹਿੰਦੇ ਜੀਵ ਆਪ ਤਾਂ ਆਪਣਾ ਆਪ ਸਮਝਦਾ ਨੀਗਾ ਕਿ ਮੈਂ ਪਰਮੇਸ਼ਰ ਦੀ ਅੰਸ਼ ਹਾਂ, ਤੇ ਦੂਜੇ ਲੋਕਾਂ ਨੂੰ ਇਹ ਸਮਝਾ ਰਿਹਾ ਕਿ ਮੈਨੂੰ ਆਤਮਿਕ ਗਿਆਨ ਹੈ ਤੇ ਮੈਂ ਉਹਨਾਂ ਨੂੰ ਸਮਝਾ ਸਕਦਾ ਹਾਂ। ਜਿਹੜੇ ਕਹਿੰਦੇ ਮਨ ਦੇ ਅੰਧੇ ਨੇ, ਜਿਨ੍ਹਾਂ ਦਾ ਮਨ ਗਿਆਨੀ ਨਹੀਂ ਬਣਿਆ, ਉਹ ਕਹਿੰਦੇ ਮਾਇਆ ਦੀ ਕਮਾਈ ਕਰਦੇ ਨੇ, ਜੋ ਕਿ ਅੰਨ੍ਹੀ ਕਮਾਈ ਹੈ। ਉਹ ਕਹਿੰਦੇ ਆਪਣੇ ਨਿੱਜ ਦੇ ਘਰ ਵਿੱਚ ਥਾਂ ਨਹੀਂ ਪਾ ਸਕਦੇ। ਪਰਮੇਸ਼ਰ ਦੇ ਦਰ ਘਰ ਦਾ ਉਹਨਾਂ ਨੂੰ ਪਤਾ ਨਹੀਂ ਚੱਲ ਸਕਦਾ ਜਦ ਤੱਕ ਉਹਨਾਂ ਨੂੰ ਆਤਮਿਕ ਸੂਝ ਨਹੀਂ ਹੁੰਦੀ। ਹਰਿ ਜੀਉ ਸੇਵੀਐ ਅੰਤਰ ਜਾਮੀ, ਘਟ ਘਟ ਅੰਤਰ ਜਿਸ ਕੀ ਜੋਤ ਸਮਾਨੀ। ਕਹਿੰਦੇ ਉਹ ਪਰਮੇਸ਼ਰ, ਉਹਦੀ ਸੇਵਾ ਭਗਤੀ ਕਰੀਏ ਜੋ ਸਾਡੇ ਅੰਦਰ ਦੀ ਜਾਣਨ ਵਾਲਾ ਹੈ। ਉਸ ਪਰਮੇਸ਼ਰ ਦੀ ਜੋਤ ਕਹਿੰਦੇ ਹਰ ਇੱਕ ਸਰੀਰ ਦੇ ਵਿੱਚ ਸਮਾਈ ਹੋਈ ਹੈ। ਉਸ ਕਰਕੇ ਅਸੀਂ ਸਾਰੇ ਤੁਰੇ ਫਿਰਦੇ ਹਾਂ। ਤਿਸ ਨਾਲ ਕਿਆ ਚੱਲੈ ਪਹਿਨਾਮੀ। ਕਹਿੰਦੇ ਉਸ ਪਰਮੇਸ਼ਰ ਦੇ ਨਾਲ ਕੋਈ ਧੋਖਾ, ਠੱਗੀ, ਫਰੇਬ ਨਹੀਂ ਚੱਲ ਸਕਦਾ। ਜੋ ਅਸੀਂ ਉੱਪਰੋਂ ਧਾਰਮਿਕ ਹੋਣ ਦਾ ਪਖੰਡ ਕਰਦੇ ਹਾਂ, ਪਰ ਅੰਦਰੋਂ ਸਾਡੇ ਆਤਮਿਕ ਗਿਆਨ ਨਹੀਂ ਹੈ। ਇਹ ਕਹਿੰਦੇ ਧੋਖਾ ਪਰਮੇਸ਼ਰ ਨਾਲ ਨਹੀਂ ਚੱਲ ਸਕਦਾ। ਸਾਚਾ ਨਾਮ ਸਾਚੈ ਸ਼ਬਦ ਜਾਣੈ, ਆਪੇ ਆਪ ਮਿਲੈ ਚੂਕੈ ਅਭਿਮਾਨੈ। ਗੁਰਮੁਖ ਨਾਮ ਸਦਾ ਸਦਾ ਵਖਾਨੈ। ਕਹਿੰਦੇ ਪਰਮੇਸ਼ਰ ਦੇ ਨਾਮ ਦੇ ਨਾਲ ਸਾਂਝ ਗੁਰੂ ਦੇ ਸ਼ਬਦ ਰਾਹੀਂ ਪੈਂਦੀ ਹੈ। ਜਿਹੜੇ ਜੀਵ ਕਹਿੰਦੇ ਆਪਣੇ ਅੰਦਰ ਅੰਤਰ ਆਤਮੇ ਤੇ ਪਹਿਚਾਣ ਲੈਂਦੇ ਨੇ, ਉਹਨਾਂ ਦੇ ਅੰਦਰੋਂ ਹੰਕਾਰ ਖਤਮ ਹੋ ਜਾਂਦਾ ਕਿ ਅੰਦਰ ਸਾਡੇ ਪਰਮੇਸ਼ਰ ਦੀ ਹੀ ਅੰਸ਼ ਹੈ, ਅਸੀਂ ਪਰਮੇਸ਼ਰ ਦਾ ਹੀ ਅੰਸ਼ ਹਾਂ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ ਜੀਵ, ਉਹ ਸਦਾ ਹੀ ਪਰਮੇਸ਼ਰ ਦਾ ਨਾਮ ਉਚਾਰਦੇ ਨੇ। ਸਤਿਗੁਰ ਸੇਵੀਐ ਦੂਜੀ ਦੁਰਮਤ ਜਾਈ, ਔਗਣ ਕਾਟ ਪਾਪਾ ਮਤ ਖਾਈ। ਕੰਚਨ ਕਾਇਆ ਜੋਤੀ ਜੋਤ ਸਮਾਈ। ਜਦੋਂ ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਹਾਂ, ਫਿਰ ਸਾਡੀ ਅੰਦਰੋਂ ਜਿਹੜੀ ਮਾੜੀ ਮੱਤ ਆ ਉਹ ਖਤਮ ਹੋ ਜਾਂਦੀ ਆ। ਔਗਣ ਪਾਪ ਸਭ ਖਤਮ ਹੋ ਜਾਂਦੇ ਨੇ। ਜਿਹੜੀ ਮਾੜੀ ਮੱਤ ਆ ਉਹ ਖਤਮ ਹੋ ਜਾਂਦੀ ਆ ਤੇ ਅੰਦਰੋਂ ਵਿਕਾਰ ਖਤਮ ਹੋ ਜਾਂਦੇ ਨੇ। ਫਿਰ ਜੀਵ ਦੀ ਜਿਹੜੀ ਕਾਇਆ ਹੈਗੀ, ਸਰੀਰ, ਉਹ ਸੋਨੇ ਵਰਗਾ ਸ਼ੁੱਧ ਹੋ ਜਾਂਦਾ। ਜੀਵ ਦੀ ਜੋਤੀ ਪਰਮੇਸ਼ਰ ਦੀ ਜੋਤ ਵਿੱਚ ਸਮਾ ਜਾਂਦੀ ਹੈ, ਲੀਨ ਹੋ ਜਾਂਦੀ ਹੈ, ਇੱਕਮਿਕਤਾ ਹੋ ਜਾਂਦੀ ਆ।
ਸਤਿਗੁਰ ਮਿਲੀਐ ਵੱਡੀ ਵਡਿਆਈ, ਦੁਖ ਕਾਟੈ ਹਿਰਦੈ ਨਾਮ ਵਸਾਈ। ਨਾਮ ਰਤੇ ਸਦਾ ਸੁਖ ਪਾਈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਸਤਿਗੁਰ ਦੇ ਨਾਲ ਮਿਲਾਪ ਹੋ ਜਾਂਦਾ, ਉਹਦੀ ਤੇ ਵੱਡੀ ਵਡਿਆਈ ਮਿਲ ਜਾਂਦੀ ਹੈ ਉਹਨੂੰ, ਕਿਉਂਕਿ ਉਹ ਪਰਮੇਸ਼ਰ ਦਾ ਜਿਹੜਾ ਨਾਮ ਆ ਉਹ ਸਤਿਗੁਰ ਕੋਲੋਂ ਹੀ ਮਿਲਦਾ ਹੈਗਾ। ਜਿਸ ਜੀਵ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ, ਉਹਦੇ ਫਿਰ ਸਾਰੇ ਦੁੱਖ ਕੱਟ ਹੋ ਜਾਂਦੇ ਨੇ। ਜਿਹੜੇ ਜੀਵ ਪਰਮੇਸ਼ਰ ਦੇ ਨਾਮ ਰੰਗ ਵਿੱਚ ਸਦਾ ਹੀ ਰੰਗੇ ਰਹਿੰਦੇ ਨੇ, ਉਹ ਸਦਾ ਹੀ ਸੁੱਖ ਪਾਉਂਦੇ ਨੇ। ਗੁਰਮਤਿ ਮਾਨਿਆ ਕਰਨੀ ਸਾਰ, ਗੁਰਮਤਿ ਮਾਨਿਆ ਮੋਖ ਦੁਆਰ। ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ। ਜਿਨ੍ਹਾਂ ਜੀਵਾਂ ਦਾ ਕਹਿੰਦੇ ਮਨ ਗੁਰੂ ਦੀ ਮੱਤ ਤੇ ਚੱਲ ਕੇ ਪਤੀਜ ਜਾਂਦਾ, ਉਹਨਾਂ ਦੀ ਜਿਹੜੀ ਸ੍ਰੇਸ਼ਟ ਕਾਰ ਬਣ ਜਾਂਦੀ ਆ, ਉਹ ਪਰਮੇਸ਼ਰ ਦਾ ਨਾਮ ਜਪਣ ਦੀ ਕਾਰ ਕਮਾਉਂਦੇ ਨੇ। ਜਿਹੜੇ ਗੁਰੂ ਦੀ ਮੱਤ ਤੇ ਚੱਲ ਕੇ ਮਨ ਪਤੀਜ ਜਾਂਦੇ ਨੇ, ਉਹ ਵਿਕਾਰਾਂ ਵੱਲੋਂ ਮੁਕਤੀ ਪਾ ਲੈਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦਾ ਮਨ ਗੁਰੂ ਦੀ ਮੱਤ ਤੇ ਚੱਲ ਕੇ ਪਤੀਜ ਗਿਆ, ਉਹ ਆਪਣੇ ਪਰਿਵਾਰ ਨੂੰ ਵੀ ਭਵਜਲ ਤੋਂ ਤਰਨ ਦੇ ਲਈ ਸਹਾਰਾ ਬਣਦੇ ਨੇ। ਬਿਲਾਵਲ ਮਹੱਲਾ ਚੌਥਾ, ਅਸ਼ਟਪਦੀਆਂ, ਘਰ ਗਿਆਰਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਪੈ ਆਪ ਖਾਏ ਹਉ ਮੇਟੈ, ਅਨਦਿਨ ਹਰ ਰਸ ਗੀਤ ਗਵਈਆ। ਗੁਰਮੁਖ ਪਰਚੈ ਕੰਚਨ ਕਾਇਆ, ਨਿਰਭਉ ਜੋਤੀ ਜੋਤ ਮਿਲਈਆ। ਮੈਂ ਹਰ ਹਰ ਨਾਮ ਆਧਾਰ ਰਮਈਆ। ਖਿਨ ਪਲ ਰਹਿ ਨ ਸਕੂੰ ਬਿਨ ਨਾਵੈ, ਗੁਰਮੁਖ ਹਰ ਹਰ ਪਾਠ ਪੜਈਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿਹੜੇ ਜੀਵ ਕਹਿੰਦੇ ਅੰਦਰੋਂ ਆਪਣੇ ਹਉਮੈ ਨੂੰ ਖਤਮ ਕਰ ਲੈਂਦੇ ਨੇ, ਆਪ ਆਪੇ ਨੂੰ ਮਾਰ ਲੈਂਦੇ ਨੇ ਅੰਦਰੋਂ, ਉਹ ਸਦਾ ਪਰਮੇਸ਼ਰ ਦੇ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ। ਗੁਰੂ ਦੇ ਸਨਮੁਖ ਰਹਿ ਕੇ ਕਹਿੰਦੇ ਉਹਨਾਂ ਦਾ ਮਨ ਪਤੀਜ ਜਾਂਦਾ, ਉਹਨਾਂ ਦਾ ਸਰੀਰ ਸ਼ੁੱਧ ਹੋ ਜਾਂਦਾ, ਕੰਚਨ ਕਾਇਆ ਉਹਨਾਂ ਦੀ ਬਣ ਜਾਂਦੀ ਆ, ਉਹ ਨਿਰਭਉ ਹੋ ਜਾਂਦੇ ਨੇ ਤੇ ਉਹਨਾਂ ਦੀ ਜਿਹੜੀ ਜੋਤੀ ਆ ਉਹ ਪਰਮੇਸ਼ਰ ਦੀ ਜੋਤ ਵਿੱਚ ਮਿਲ ਜਾਂਦੀ ਆ, ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋਏ ਰਹਿੰਦੇ ਨੇ। ਕਹਿੰਦੇ ਮੈਨੂੰ ਸਦਾ ਹੀ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ। ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮੈਂ ਇੱਕ ਪਲ ਨਹੀਂ ਰਹਿ ਸਕਦਾ। ਗੁਰੂ ਨੇ ਕਹਿੰਦੇ ਆਪਣੇ ਸਨਮੁਖ ਰੱਖ ਕੇ ਪਰਮੇਸ਼ਰ ਦੇ ਨਾਮ ਦਾ ਪਾਠ ਪੱਕਾ ਕਰਾ ਦਿੱਤਾ ਹੈ।
ਏਕ ਗਿਰਹਿ ਦਸ ਦੁਆਰ ਹੈ ਜਾ ਕੇ, ਅਹਨਸ ਤਸਕਰ ਪੰਚ ਚੋਰ ਲਗਈਆ। ਧਰਮ ਅਰਥ ਸਭ ਹਿਰ ਲਏ ਜਾਵੈ, ਮਨਮੁਖ ਅੰਧਲੇ ਖਬਰ ਨ ਪਈਆ। ਕਹਿੰਦੇ ਸਾਡਾ ਇਹ ਜਿਹੜਾ ਸਰੀਰ ਆ, ਇਹਨੂੰ ਦਸ ਜਿਹੜੇ ਗਿਆਨ ਇੰਦਰੇ ਲੱਗੇ ਹੋਏ ਨੇ, ਉਹਨਾਂ ਦੇ ਰਾਹੀਂ ਕਹਿੰਦੇ ਜਿਹੜੇ ਪੰਜ ਚੋਰ ਨੇ, ਕਾਮਾਦਿਕ ਵੈਰੀ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦਰਵਾਜ਼ਿਆਂ ਰਾਹੀਂ, ਗਿਆਨ ਇੰਦਰੀਆਂ ਰਾਹੀਂ ਜੀਵ ਨੂੰ ਲੁੱਟ ਰਹੇ ਨੇ ਕਹਿੰਦੇ। ਪਰ ਜੀਵ ਨੂੰ ਇਸ ਗੱਲ ਦੀ ਸਮਝ ਨਹੀਂ ਹੈ। ਉਹ ਜੀਵ ਦਾ ਜਿਹੜਾ ਨਾਮ ਰੂਪੀ ਧਨ ਹੈ ਅੰਦਰ, ਉਹਨੂੰ ਚੁਰਾ ਰਹੇ ਨੇ। ਜਿਹੜੇ ਜੀਵ ਮਨ ਦੇ ਪਿੱਛੇ ਚੱਲਦੇ ਨੇ, ਉਹਨਾਂ ਨੂੰ ਇਸ ਗੱਲ ਦੀ ਖਬਰ ਨਹੀਂ ਰਹਿੰਦੀ ਕਿ ਜਿਹੜੇ ਇਹ ਪੰਜ ਕਾਮਾਦਿਕ ਵੈਰੀ ਨੇ, ਉਹਨਾਂ ਦੇ ਅੰਦਰੋਂ ਨਾਮ ਧਨ ਨੂੰ ਚੋਰੀ ਕਰ ਰਹੇ ਨੇ। ਕੰਚਨ ਕੋਟ ਬਹੁ ਮਾਣਕ ਭਰਿਆ, ਜਾਗੇ ਗਿਆਨ ਤਤ ਲਿਵ ਲਈਆ। ਤਸਕਰ ਹੇਰੂ ਆਏ ਲੁਕਾਨੇ, ਗੁਰ ਕੈ ਸ਼ਬਦ ਪਕੜ ਬੰਦ ਪਈਆ। ਸਾਡਾ ਕਹਿੰਦਾ ਜਿਹੜਾ ਮਨੁੱਖਾ ਸਰੀਰ ਆ, ਜਿਵੇਂ ਸੋਨੇ ਦਾ ਕਿਲ੍ਹਾ ਹੈ, ਤੇ ਬਹੁਤ ਹੀ ਕਹਿੰਦੇ ਜਿਹੜੇ ਅਨਮੋਲ ਆਤਮਿਕ ਗੁਣ ਮੋਤੀ ਨੇ, ਉਹਨਾਂ ਨਾਲ ਭਰਿਆ ਪਿਆ। ਜਿਹੜੇ ਜੀਵ ਕਹਿੰਦੇ ਮਾਇਆ ਵੱਲੋਂ ਸੁਚੇਤ ਨੇ, ਜਿਨ੍ਹਾਂ ਨੂੰ ਆਤਮਿਕ ਗਿਆਨ ਹੈ, ਜਾਗੇ ਗਿਆਨ ਤਤ ਲਿਵ ਲਈਆ, ਜਿਨ੍ਹਾਂ ਨੂੰ ਆਤਮਿਕ ਗਿਆਨ ਹੈ, ਉਹ ਉਹਨਾਂ ਨੂੰ ਇਸ ਗੱਲ ਦੀ ਸੋਝੀ ਹੈ ਆਤਮਿਕ ਗੁਣਾਂ ਬਾਰੇ, ਤੇ ਉਹ ਆਤਮਿਕ ਗੁਣ ਇਕੱਠੇ ਕਰ ਲੈਂਦੇ ਨੇ। ਜਿਹੜੇ ਮਾਇਆ ਵੱਲੋਂ ਸੁਚੇਤ ਹੁੰਦੇ ਨੇ, ਜਿਨ੍ਹਾਂ ਨੂੰ ਆਤਮਿਕ ਗਿਆਨ ਹੋ ਜਾਂਦਾ ਹੈ। ਤੇ ਜਿਹੜੇ ਤਸਕਰ ਹੇਰੂ ਆਏ ਲੁਕਾਨੇ, ਜਿਹੜੇ ਇਹ ਕਹਿੰਦੇ ਪੰਜ ਕਾਮਾਦਿਕ ਵੈਰੀ ਨੇ, ਇਹ ਅੰਦਰ ਲੁਕਦੇ ਫਿਰਦੇ ਨੇ। ਪਰ ਜਿਹੜੇ ਜੀਵ ਗੁਰੂ ਦੇ ਸ਼ਬਦ ਦੇ ਨਾਲ ਸਾਂਝ ਪਾਉਂਦੇ ਨੇ, ਉਹ ਉਹਦੇ ਰਾਹੀਂ ਇਹਨਾਂ ਪੰਜ ਕਾਮਾਦਿਕ ਵੈਰੀਆਂ ਨੂੰ, ਚੋਰਾਂ ਨੂੰ ਫੜ ਲੈਂਦੇ ਨੇ। ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਸਾਡੇ ਅੰਦਰ ਇਹ ਕਾਮਾਦਿਕ ਵੈਰੀ ਸਾਨੂੰ ਹੀ ਠੱਗ ਰਹੇ ਨੇ। ਉਹ ਫਿਰ ਗੁਰੂ ਦੇ ਸ਼ਬਦ ਰਾਹੀਂ ਇਹਨਾਂ ਨੂੰ ਬੰਦ ਪਾ ਲੈਂਦੇ ਨੇ। ਹਰ ਹਰ ਨਾਮ ਪੋਤ ਬੋਹਿਥਾ, ਖੇਵਟ ਸ਼ਬਦ ਗੁਰ ਪਾਰ ਲੰਘਈਆ। ਜਮ ਜਾ ਗਾਤੀ ਨੇੜ ਨ ਆਵੈ, ਨਾ ਕੋ ਤਸਕਰ ਚੋਰ ਲਗਈਆ।
ਕਹਿੰਦੇ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹ ਸਾਡੇ ਲਈ ਜਹਾਜ਼ ਹੈ। ਉਸ ਜਹਾਜ਼ ਦਾ ਮਲਾਹ ਹੈ ਸ਼ਬਦ ਗੁਰੂ। ਗੁਰੂ ਦਾ ਸ਼ਬਦ ਉਸ ਜਹਾਜ਼ ਦਾ ਮਲਾਹ ਹੈ। ਗੁਰੂ ਰਾਹੀਂ ਸਾਨੂੰ ਨਾਮ ਦੇ ਜਹਾਜ਼ 'ਤੇ ਚੜ੍ਹਨ ਦੀ ਸੋਝੀ ਪੈਂਦੀ ਆ। ਤੇ ਜਿਹੜੇ ਜੀਵ ਫਿਰ ਇਸ ਨਾਮ ਦੇ ਜਹਾਜ਼ ਵਿੱਚ ਚੜ੍ਹ ਜਾਂਦੇ ਨੇ, ਜਿਹੜਾ ਹੈਗਾ ਜਮ, ਉਹ ਫਿਰ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦਾ। ਨਾ ਹੀ ਫਿਰ ਜਿਹੜੇ ਕਾਮਾਦਿਕ ਵੈਰੀ ਜਿਹੜੇ ਚੋਰ ਨੇ ਉਹਨਾਂ ਦਾ ਕੁਛ ਵਿਗਾੜ ਸਕਦੇ ਨੇ, ਜੋ ਨਾਮ ਰੂਪੀ ਜਹਾਜ਼ 'ਚ ਚੜ੍ਹ ਜਾਂਦੇ ਨੇ, ਜੋ ਨਾਮ ਦਾ ਸਹਾਰਾ ਲੈਂਦੇ ਨੇ। ਹਰ ਗੁਣ ਗਾਵੈ ਸਦਾ ਦਿਨ ਰਾਤੀ, ਮੈਂ ਹਰ ਜਸ ਕਹਤੇ ਅੰਤ ਨ ਲਹੀਆ। ਮਨਮੁਖ ਮਨੁਆ ਇਕਤ ਕਰ ਗੁਰਮੁਖ ਮਨੁਆ ਇਕਤ ਘਰ ਆਵੈ, ਮਿਲੋ ਗੋਪਾਲ ਨਿਸ਼ਾਨ ਬਜਈਆ। ਗੁਰਮੁਖ ਮਨੁਆ ਇਕਤ ਘਰ ਆਵੈ, ਮਿਲੋ ਗੋਪਾਲ ਨਿਸ਼ਾਨ ਬਜਈਆ। ਕਹਿੰਦੇ ਮੈਂ ਪਰਮੇਸ਼ਰ ਦੇ ਗੁਣ ਦਿਨ ਰਾਤ ਗਾਉਂਦਾ ਹਾਂ, ਪਰਮੇਸ਼ਰ ਦਾ ਜਸ ਗਾ ਰਿਹਾ ਹਾਂ, ਪਰ ਇਹਦੇ ਰਾਹੀਂ ਪਰਮੇਸ਼ਰ ਦਾ ਅੰਤ ਨਹੀਂ ਲਿਆ ਜਾ ਸਕਦਾ। ਪਰਮੇਸ਼ਰ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਆ, ਪਰ ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹਨਾਂ ਦਾ ਮਨ ਅੰਦਰ ਟਿਕਿਆ ਰਹਿੰਦਾ, ਚੰਚਲਤਾਈ ਛੱਡ ਦਿੰਦਾ। ਇਸ ਤਰ੍ਹਾਂ ਕਹਿੰਦੇ ਉਹ ਪਰਮੇਸ਼ਰ ਦਾ ਨਾਮ ਜਪ ਕੇ ਇਹ ਨਾਮ ਜਪ ਦਾ ਨਿਸ਼ਾਨ ਬਣ ਜਾਂਦਾ। ਇਸ ਤਰ੍ਹਾਂ ਕਹਿੰਦੇ ਗੋਪਾਲ ਧਰਤੀ ਦੇ ਪਾਲਣਹਾਰੇ ਪਰਮੇਸ਼ਰ ਨੂੰ ਉਹ ਜੀਵ ਮਿਲ ਜਾਂਦਾ ਆਪਣੇ ਹਿਰਦੇ ਘਰ ਵਿੱਚ ਟਿਕਾਓ ਪਾ ਕੇ। ਨੈਣੀ ਦੇਖ ਦਰਸ ਮਨ ਤ੍ਰਿਪਤੈ, ਸਰਵਨ ਬਾਣੀ ਗੁਰ ਸ਼ਬਦ ਸੁਣਈਆ। ਸੁਨ ਸੁਨ ਆਤਮ ਦੇਵ ਹੈ ਪੀਨੇ, ਰਸ ਰਸ ਰਾਮ ਗੋਪਾਲ ਰਵਈਆ। ਕਹਿੰਦੇ ਪਰਮੇਸ਼ਰ ਦਾ ਦਰਸ਼ਨ ਕਰਿਆ ਮੇਰਾ ਮਨ ਤ੍ਰਿਪਤ ਹੋ ਗਿਆ। ਕੰਨਾਂ ਦੇ ਰਾਹੀਂ ਮੈਂ ਪਰਮੇਸ਼ਰ ਦੀ ਸਿਫਤ ਸਲਾਹ ਦੀ ਬਾਣੀ ਸੁਣਦਾ, ਸ਼ਬਦ ਸੁਣਦਾ, ਤੇ ਅੱਖਾਂ ਰਾਹੀਂ ਉਹਦਾ ਦਰਸ਼ਨ ਕਰਕੇ ਮਨ ਨੂੰ ਤ੍ਰਿਪਤੀ ਹੋ ਗਈ ਆ। ਪਰਮੇਸ਼ਰ ਦਾ ਨਾਮ ਸੁਣ ਕੇ ਮੇਰਾ ਅੰਤਰ ਆਤਮਾ ਜਿਹੜਾ ਨਾਮ ਰਸ ਵਿੱਚ ਭਿੱਜ ਗਿਆ ਤੇ ਪਰਮੇਸ਼ਰ ਦੀ ਸਿਫਤ ਸਲਾਹ ਦੇ ਗੁਣ ਗਾ ਰਿਹਾ। ਤ੍ਰੈ ਗੁਣ ਮਾਇਆ ਮੋਹ ਵਿਆਪੇ, ਤੁਰੀਆ ਗੁਣ ਹੈ ਗੁਰਮੁਖ ਲਹੀਆ। ਏਕ ਦ੍ਰਿਸ਼ਟ ਸਭ ਸਮ ਕਰ ਜਾਣੈ, ਨਦਰੀ ਆਵੈ ਸਭ ਬ੍ਰਹਮ ਪਸਰਈਆ।
ਜਿਹੜੇ ਕਹਿੰਦੇ ਮਾਇਆ ਦੇ ਤਿੰਨ ਗੁਣ ਨੇ, ਜਿਹੜੇ ਜੀਵ ਉਹਨਾਂ ਦੇ ਵਿੱਚ ਹੀ ਰਹਿੰਦੇ ਨੇ, ਉਹ ਮਾਇਆ ਦੇ ਤਿੰਨਾਂ ਗੁਣਾਂ ਵਿੱਚ ਹੀ ਰਹਿੰਦੇ ਨੇ, ਫਿਰ ਉਹ ਪਰਮੇਸ਼ਰ ਨੂੰ ਨਹੀਂ ਮਿਲ ਸਕਦੇ। ਪਰ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਇਹਨਾਂ ਤਿੰਨਾਂ ਮਾਇਆ ਦੇ ਗੁਣਾਂ ਤੋਂ, ਰਜੋ ਸਤੋ ਤਮੋ ਤੋਂ ਉੱਪਰ ਉੱਠ ਕੇ ਚੌਥੀ ਅਵਸਥਾ ਵਿੱਚ ਪਹੁੰਚ ਜਾਂਦੇ ਨੇ, ਜਿਹਨੂੰ ਤੁਰੀਆ ਪਦ ਕਹਿੰਦੇ ਨੇ, ਜਿੱਥੇ ਉਹਨਾਂ ਨੂੰ ਇਹ ਤਿੰਨੇ ਮਾਇਆ ਦੇ ਗੁਣ ਉਹਨਾਂ ਦਾ ਕੁਛ ਵਿਗਾੜ ਨਹੀਂ ਸਕਦੇ, ਇਹ ਅਸਰ ਨਹੀਂ ਉਹਨਾਂ ਤੇ ਕਰ ਸਕਦੇ। ਉਹ ਸਾਰਿਆਂ ਨੂੰ ਇੱਕ ਬਰਾਬਰ ਸਮਝਦੇ ਨੇ, ਫਿਰ ਕਿਸੇ ਵਿੱਚ ਵਿਤਕਰਾ ਨਹੀਂ ਕਰਦੇ। ਉਹਨਾਂ ਨੂੰ ਸਾਰੇ ਪਾਸੇ ਪਰਮੇਸ਼ਰ ਹੀ ਵਿਆਪਕ ਨਜ਼ਰ ਆਉਂਦਾ ਹੈ। ਹਰ ਇੱਕ ਜਗ੍ਹਾ ਤੇ ਹਰ ਇੱਕ ਜੀਵ ਵਿੱਚ ਉਹਨਾਂ ਨੂੰ ਪਰਮੇਸ਼ਰ ਦਿਖਾਈ ਦਿੰਦਾ ਹੈ। RAM ਨਾਮ ਹੈ ਜੋਤ ਸਬਾਈ, ਗੁਰਮੁਖ ਆਪੇ ਅਲਖ ਲਖਈਆ। ਨਾਨਕ ਦੀਨ ਦਿਆਲ ਭਏ ਹੈ, ਭਗਤ ਪਾਏ ਹਰ ਨਾਮ ਸਮਈਆ। ਕਹਿੰਦੇ ਪਰਮੇਸ਼ਰ ਦੀ ਜੋਤ ਹਰ ਇੱਕ ਜੀਵ ਦੇ ਵਿੱਚ ਹੈ। ਜੋ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਨੂੰ ਇਹ ਜੋਤ ਸਰਵ ਵਿਆਪਕ ਨਜ਼ਰ ਆ ਜਾਂਦੀ ਹੈ। ਗੁਰੂ ਦੇ ਸਨਮੁਖ ਰੱਖ ਕੇ ਪਰਮੇਸ਼ਰ ਆਪ ਜੀਵਾਂ ਨੂੰ ਆਪਾ ਸਮਝਾ ਦਿੰਦੇ ਨੇ, ਆਪਾ ਦਿਖਾ ਦਿੰਦੇ ਨੇ, ਆਪ ਸੂਝ ਦੇ ਦਿੰਦੇ ਨੇ ਆਪੇ ਬਾਰੇ, ਪਰਮੇਸ਼ਰ ਬਾਰੇ। ਉਹਨਾਂ ਜੀਵਾਂ ਨੂੰ ਪਤਾ ਲੱਗ ਜਾਂਦਾ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਆ, ਪਰਮੇਸ਼ਰ ਹਰ ਇੱਕ ਘਟ ਵਿੱਚ ਹੈ, ਹਰ ਇੱਕ ਜੀਵ ਵਿੱਚ ਪਰਮੇਸ਼ਰ ਦੀ ਜੋਤ ਹੈ। ਨਾਨਕ ਜੀ ਕਹਿੰਦੇ ਨੇ, ਦੀਨਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ, ਜਿਹੜੇ ਜੀਵ ਪਰਮੇਸ਼ਰ ਦੀ ਭਗਤੀ ਕਰਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਸਦਾ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋਏ ਰਹਿੰਦੇ ਨੇ। ਹਮੇਸ਼ਾ ਆ ਪਰਮੇਸ਼ਰ ਦੀ ਭਗਤੀ ਦੇ ਸਦਕਾ, ਪਰਮੇਸ਼ਰ ਨਾਲ ਪ੍ਰੇਮ ਦੇ ਸਦਕਾ ਪਰਮੇਸ਼ਰ ਦੇ ਨਾਮ ਵਿੱਚ ਸਦਾ ਲੀਨ ਰਹਿੰਦੇ ਨੇ ਤੇ ਪਰਮੇਸ਼ਰ ਉਹਨਾਂ ਤੇ ਹਮੇਸ਼ਾ ਹੀ ਦਿਆਲ ਹੁੰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।